ਇਹਨਾਂ ਨੇ ਨਿਊਜ਼ੀਲੈਂਡ ਤੋਂ ਸੇਬ ਮੰਗਾਉਣ ਵਾਸਤੇ ਜਿਹੜੀ ਉੱਤੇ ਡਿਊਟੀ ਸੀ ਪੰਜਾਹ ਪਰਸੈਂਟ, ਉਹਨੂੰ ਪੱਚੀ ਪਰਸੈਂਟ ਕਰਤਾ, ਤੇ ਇੱਥੋਂ ਵਾਲੇ ਕਿਸਾਨਾਂ ਦਾ ਕੀ ਬਣੂ ਬਈ? ਇਹਦਾ ਮਤਲਬ ਤੁਸੀਂ ਸਾਡੇ ਇੱਥੋਂ ਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਦੁਸ਼ਮਣ ਹੋ, ਖੇਤ ਮਜ਼ਦੂਰਾਂ ਦੇ ਦੁਸ਼ਮਣ ਹੋ। ਤੇ ਉਹ ਮਤਲਬ ਇਸ ਇਸ ਚੀਜ਼ ਦਾ ਮੈਂ ਵਿਰੋਧ ਕਰਦਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਸਾਡਾ ਕਿਸਾਨ ਹੀ ਮਾਰਿਆ ਜਾਵੇ, ਮਜ਼ਦੂਰ ਹੀ ਮਾਰਿਆ ਜਾਵੇ।
ਹੂੰ ਸਪੀਕਰ ਸਾਹਿਬ, ਅੱਜ ਅੱਜ ਦਸ ਲੱਖ ਦੇ ਕਰੀਬ ਮਜ਼ਦੂਰਾਂ ਨੇ ਇੱਕ ਚਿੱਠੀ ਜਿਹੜੀ ਹੈ ਸਾਈਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਵਿਧਾਨ ਸਭਾ ਦੇ ਵਿੱਚ ਭੇਜੀ ਹੈਗੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਸੱਦਣਾ ਪਿਆ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਆਪਦੇ ਮਨ ਕੀ ਬਾਤ ਤਾਂ ਸੁਣਦੇ ਰਹਿੰਦੇ ਆ, ਕਿਸਾਨਾਂ ਦੇ ਮਨ ਦੀ ਬਾਤ, ਮਜ਼ਦੂਰਾਂ ਦੇ ਮਨ ਦੀ ਬਾਤ, ਗਰੀਬਾਂ ਦੇ ਮਨ ਦੀ ਬਾਤ ਸੁਣਦੇ ਨਹੀਂ।
ਹੂੰ
ਉਹਨਾਂ ਦੇ ਲੋਕ ਤਾਂ ਪਿੱਠ 'ਚ ਛੁਰਾ ਮਾਰਦੇ, ਇਹਨਾਂ ਨੇ ਉਹਨਾਂ ਦੇ ਢਿੱਡ 'ਚ ਛੁਰਾ ਮਾਰਤਾ ਸਿੱਧਾ, ਉਹਨਾਂ ਦੇ ਰੁਜ਼ਗਾਰ 'ਤੇ ਸਿੱਧਾ ਵਾਰ ਕੀਤਾ। ਸੋ ਉਹਦੇ ਸੰਬੰਧ ਮੇਰੇ ਕੋਲ ਚਿੱਠੀ ਆਈ ਹੈ, ਸੋ ਮੈਂ ਬੇਨਤੀ ਕਰੂੰਗਾ ਸਰਕਾਰ ਦੇ ਰਾਹੀਂ ਜਾਂ ਵਿਧਾਨ ਸਭਾ ਸਿੱਧੀ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੇ।
ਸਪੀਕਰ ਸਾਹਿਬ, ਇੱਕ ਤੁਸੀਂ ਸ਼ਰਵਨ ਨੂੰ ਹੁਣ ਇੱਥੇ ਲੈ ਕੇ ਆਏ ਸੀ, ਜੁੱਤੀ ਦਵਾਈ ਆ ਉਹਨੂੰ ਜਾਂ ਕੀ ਹੋਰ, ਜਾਂ ਸਾਰੇ ਮੰਤਰੀ ਸਾਹਿਬ ਐਮਐਲਏ ਸਾਹਿਬ ਨੂੰ ਵੀ ਕਹੋਗੇ ਵੀ ਇਹਨਾਂ ਨੂੰ ਪ੍ਰਮੋਟ ਕਰੋ ਜਾਂ ਹੋਰ?
ਅੱਛਾ ਹਾਂ, ਬਿਲਕੁਲ ਇਹਨਾਂ ਨੂੰ ਪ੍ਰਮੋਟ ਕਰਨਾ ਜੀ। ਔਰ ਸ਼ਰਵਣ ਨੂੰ ਜੁੱਤੀ ਵਾਸਤੇ ਕਹਿ ਤਾ, ਉਹਦੇ ਮੇਚ ਦੀ ਜੁੱਤੀ ਬਣਾ ਦੇਣਗੇ, ਉਹਨਾਂ ਨੇ ਮੈਨੂੰ ਦੱਸਿਆ ਹੁਣੇ ਜੀ। ਜੀ
ਠੀਕ ਹੈ ਜੀ।
ਇਹਨਾਂ ਨੇ ਨਿਊਜ਼ੀਲੈਂਡ ਤੋਂ ਸੇਬ ਮੰਗਾਉਣ ਵਾਸਤੇ ਜਿਹੜੀ ਉੱਤੇ ਡਿਊਟੀ ਸੀ ਪੰਜਾਹ ਪਰਸੈਂਟ, ਉਹਨੂੰ ਪੱਚੀ ਪਰਸੈਂਟ ਕਰਤਾ, ਤੇ ਇੱਥੋਂ ਵਾਲੇ ਕਿਸਾਨਾਂ ਦਾ ਕੀ ਬਣੂ ਬਈ? ਇਹਦਾ ਮਤਲਬ ਤੁਸੀਂ ਸਾਡੇ ਇੱਥੋਂ ਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਦੁਸ਼ਮਣ ਹੋ, ਖੇਤ ਮਜ਼ਦੂਰਾਂ ਦੇ ਦੁਸ਼ਮਣ ਹੋ। ਤੇ ਉਹ ਮਤਲਬ ਇਸ ਇਸ ਚੀਜ਼ ਦਾ ਮੈਂ ਵਿਰੋਧ ਕਰਦਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਸਾਡਾ ਕਿਸਾਨ ਹੀ ਮਾਰਿਆ ਜਾਵੇ, ਮਜ਼ਦੂਰ ਹੀ ਮਾਰਿਆ ਜਾਵੇ।
ਹੂੰ ਸਪੀਕਰ ਸਾਹਿਬ, ਅੱਜ ਅੱਜ ਦਸ ਲੱਖ ਦੇ ਕਰੀਬ ਮਜ਼ਦੂਰਾਂ ਨੇ ਇੱਕ ਚਿੱਠੀ ਜਿਹੜੀ ਹੈ ਸਾਈਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਵਿਧਾਨ ਸਭਾ ਦੇ ਵਿੱਚ ਭੇਜੀ ਹੈਗੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਸੱਦਣਾ ਪਿਆ।
ਹੁਣ ਚਰਚਾ ਵੀ ਹੋਣੀ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਆਪਦੇ ਮਨ ਕੀ ਬਾਤ ਤਾਂ ਸੁਣਦੇ ਰਹਿੰਦੇ ਆ, ਕਿਸਾਨਾਂ ਦੇ ਮਨ ਦੀ ਬਾਤ, ਮਜ਼ਦੂਰਾਂ ਦੇ ਮਨ ਦੀ ਬਾਤ, ਗਰੀਬਾਂ ਦੇ ਮਨ ਦੀ ਬਾਤ ਸੁਣਦੇ ਨਹੀਂ।
ਹੂੰ
ਉਹਨਾਂ ਦੇ ਲੋਕ ਤਾਂ ਪਿੱਠ 'ਚ ਛੁਰਾ ਮਾਰਦੇ, ਇਹਨਾਂ ਨੇ ਉਹਨਾਂ ਦੇ ਢਿੱਡ 'ਚ ਛੁਰਾ ਮਾਰਤਾ ਸਿੱਧਾ, ਉਹਨਾਂ ਦੇ ਰੁਜ਼ਗਾਰ 'ਤੇ ਸਿੱਧਾ ਵਾਰ ਕੀਤਾ। ਸੋ ਉਹਦੇ ਸੰਬੰਧ ਮੇਰੇ ਕੋਲ ਚਿੱਠੀ ਆਈ ਹੈ, ਸੋ ਮੈਂ ਬੇਨਤੀ ਕਰੂੰਗਾ ਸਰਕਾਰ ਦੇ ਰਾਹੀਂ ਜਾਂ ਵਿਧਾਨ ਸਭਾ ਸਿੱਧੀ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੇ।
ਸਪੀਕਰ ਸਾਹਿਬ, ਇੱਕ ਤੁਸੀਂ ਸ਼ਰਵਨ ਨੂੰ ਹੁਣ ਇੱਥੇ ਲੈ ਕੇ ਆਏ ਸੀ, ਜੁੱਤੀ ਦਵਾਈ ਆ ਉਹਨੂੰ ਜਾਂ ਕੀ ਹੋਰ, ਜਾਂ ਸਾਰੇ ਮੰਤਰੀ ਸਾਹਿਬ ਐਮਐਲਏ ਸਾਹਿਬ ਨੂੰ ਵੀ ਕਹੋਗੇ ਵੀ ਇਹਨਾਂ ਨੂੰ ਪ੍ਰਮੋਟ ਕਰੋ ਜਾਂ ਹੋਰ?
ਅੱਛਾ ਹਾਂ, ਬਿਲਕੁਲ ਇਹਨਾਂ ਨੂੰ ਪ੍ਰਮੋਟ ਕਰਨਾ ਜੀ। ਔਰ ਸ਼ਰਵਣ ਨੂੰ ਜੁੱਤੀ ਵਾਸਤੇ ਕਹਿ ਤਾ, ਉਹਦੇ ਮੇਚ ਦੀ ਜੁੱਤੀ ਬਣਾ ਦੇਣਗੇ, ਉਹਨਾਂ ਨੇ ਮੈਨੂੰ ਦੱਸਿਆ ਹੁਣੇ ਜੀ। ਜੀ
ਠੀਕ ਹੈ ਜੀ।
ਇਹਨਾਂ ਨੇ ਨਿਊਜ਼ੀਲੈਂਡ ਤੋਂ ਸੇਬ ਮੰਗਾਉਣ ਵਾਸਤੇ ਜਿਹੜੀ ਉੱਤੇ ਡਿਊਟੀ ਸੀ ਪੰਜਾਹ ਪਰਸੈਂਟ, ਉਹਨੂੰ ਪੱਚੀ ਪਰਸੈਂਟ ਕਰਤਾ, ਤੇ ਇੱਥੋਂ ਵਾਲੇ ਕਿਸਾਨਾਂ ਦਾ ਕੀ ਬਣੂ ਬਈ? ਇਹਦਾ ਮਤਲਬ ਤੁਸੀਂ ਸਾਡੇ ਇੱਥੋਂ ਦੇ ਮਜ਼ਦੂਰਾਂ ਦੇ, ਕਿਸਾਨਾਂ ਦੇ ਦੁਸ਼ਮਣ ਹੋ, ਖੇਤ ਮਜ਼ਦੂਰਾਂ ਦੇ ਦੁਸ਼ਮਣ ਹੋ। ਤੇ ਉਹ ਮਤਲਬ ਇਸ ਇਸ ਚੀਜ਼ ਦਾ ਮੈਂ ਵਿਰੋਧ ਕਰਦਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਸਾਡਾ ਕਿਸਾਨ ਹੀ ਮਾਰਿਆ ਜਾਵੇ, ਮਜ਼ਦੂਰ ਹੀ ਮਾਰਿਆ ਜਾਵੇ।
ਹੂੰ ਸਪੀਕਰ ਸਾਹਿਬ, ਅੱਜ ਅੱਜ ਦਸ ਲੱਖ ਦੇ ਕਰੀਬ ਮਜ਼ਦੂਰਾਂ ਨੇ ਇੱਕ ਚਿੱਠੀ ਜਿਹੜੀ ਹੈ ਸਾਈਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਵਿਧਾਨ ਸਭਾ ਦੇ ਵਿੱਚ ਭੇਜੀ ਹੈਗੀ ਹੈ, ਉਸ ਨੂੰ ਕਿੱਦਾਂ ਦੇਖ ਰਹੇ ਹੋ? ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਸ ਨੂੰ ਲੈ ਕੇ ਸਪੈਸ਼ਲ ਸੈਸ਼ਨ ਸੱਦਣਾ।
ਹੁਣ ਚਰਚਾ ਵੀ ਹੋਣੀ।
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਆਪਦੇ ਮਨ ਕੀ ਬਾਤ ਤਾਂ ਸੁਣਦੇ ਰਹਿੰਦੇ ਆ, ਕਿਸਾਨਾਂ ਦੇ ਮਨ ਦੀ ਬਾਤ, ਮਜ਼ਦੂਰਾਂ ਦੇ ਮਨ ਦੀ ਬਾਤ, ਗਰੀਬਾਂ ਦੇ ਮਨ ਦੀ ਬਾਤ ਸੁਣਦੇ ਨਹੀਂ।
ਹੂੰ।
ਉਹਨਾਂ ਦੇ ਲੋਕ ਤਾਂ ਪਿੱਠ 'ਚ ਛੁਰਾ ਮਾਰਦੇ, ਇਹਨਾਂ ਨੇ ਉਹਨਾਂ ਦੇ ਢਿੱਡ 'ਚ ਛੁਰਾ ਮਾਰਤਾ ਸਿੱਧਾ, ਉਹਨਾਂ ਦੇ ਰੁਜ਼ਗਾਰ 'ਤੇ ਸਿੱਧਾ ਵਾਰ ਕੀਤਾ। ਸੋ ਉਹਦੇ ਸੰਬੰਧ ਮੇਰੇ ਕੋਲ ਚਿੱਠੀ ਆਈ ਹੈ, ਸੋ ਮੈਂ ਬੇਨਤੀ ਕਰੂੰਗਾ ਸਰਕਾਰ ਦੇ ਰਾਹੀਂ ਜਾਂ ਵਿਧਾਨ ਸਭਾ ਸਿੱਧੀ ਪ੍ਰਧਾਨ ਮੰਤਰੀ ਦਫ਼ਤਰ ਨੂੰ ਭੇਜੇ।
ਸਪੀਕਰ ਸਾਹਿਬ, ਇੱਕ ਤੁਸੀਂ ਸ਼ਰਵਨ ਨੂੰ ਹੁਣ ਇੱਥੇ ਲੈ ਕੇ ਆਏ ਸੀ, ਜੁੱਤੀ ਦਵਾਈ ਆ ਉਹਨੂੰ ਜਾਂ ਕੀ ਹੋਰ, ਜਾਂ ਸਾਰੇ ਮੰਤਰੀ ਸਾਹਿਬ, ਐਮਐਲਏ ਸਾਹਿਬ ਨੂੰ ਵੀ ਕਹੋਗੇ ਵੀ ਇਹਨਾਂ ਨੂੰ ਪ੍ਰਮੋਟ ਕਰੋ ਜਾਂ ਹੋਰ?
ਅੱਛਾ ਅੱਛਾ, ਹਾਂ ਬਿਲਕੁਲ, ਇਹਨਾਂ ਨੂੰ ਪ੍ਰਮੋਟ ਕਰਨਾ ਜੀ। ਔਰ ਸ਼ਰਵਣ ਨੂੰ ਜੁੱਤੀ ਵਾਸਤੇ ਕਹਿ ਤਾ, ਉਹਦੇ ਮੇਚ ਦੀ ਜੁੱਤੀ ਬਣਾ ਦੇਣਗੇ, ਉਹਨਾਂ ਨੇ ਮੈਨੂੰ ਦੱਸਿਆ ਹੁਣੇ ਜੀ। ਜੀ।
ਠੀਕ ਹੈ ਜੀ।
Thank you.